ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਬਾਹਲੀ ਜ਼ਿਆਦਾ ਕੰਮ ਦੀ ਵੀਡੀਓ ਹੈ, ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਗਰਮੀ ਬਹੁਤ ਹੋ ਰਹੀ ਹੈ ਨਾ, ਗਰਮੀ ਬਹੁਤ ਹੋਣ ਦੇ ਕਾਰਨ ਜਿਵੇਂ ਆਪਾਂ ਕਾਰਾਂ ਹਨਾ ਧੁੱਪ ਦੇ ਵਿੱਚ ਖੜ੍ਹਾ ਦਿੰਦੇ ਹਾਂ। ਜਦੋਂ ਕਾਰ ਧੁੱਪ ਦੇ ਵਿੱਚ ਖੜ੍ਹ ਜਾਂਦੀ ਹੈ ਤਾਂ ਜਿਹੜਾ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜਾ ਉਹਦਾ ਵਿਚਲਾ ਟੈਂਪਰੇਚਰ ਹੁੰਦਾ ਉਹ ਬਾਹਲਾ ਜ਼ਿਆਦਾ ਹਾਈ ਹੋ ਜਾਂਦਾ। ਜਦੋਂ ਆਪਾਂ ਏ ਸੀ ਚਲਾਉਂਦੇ ਹਾਂ, ਘੱਟੋ ਘੱਟ ਉਹ ਆਪਾਂ ਦਸ ਤੋਂ ਪੰਦਰਾਂ ਵੀਹ ਕਿਲੋਮੀਟਰ ਤੱਕ ਵੀ ਵਗ ਜਾਂਦੇ ਹਾਂ, ਏ ਸੀ ਕੰਮ ਨਹੀਂ ਕਰਦਾ। ਉੱਥੇ ਆਪਾਂ ਨੂੰ ਇਹ ਵੀ ਡਾਊਟ ਹੋ ਜਾਂਦਾ ਵੀ ਆਪਣੀ ਕਾਰ ਦਾ ਏ ਸੀ ਖਰਾਬ ਹੈ ਅਤੇ ਆਪਾਂ ਮਕੈਨਿਕ ਕੋਲੇ ਲੈ ਜਾਂਦੇ ਹਾਂ, ਮਕੈਨਿਕ ਖੋਲ੍ਹ ਕੇ ਦੇਖ ਲੈਂਦਾ ਨਾ ਵੀ ਏ ਸੀ ਤਾਂ ਠੀਕ ਹੈ, ਜਾਂ ਮੰਨ ਲਓ ਵੀ ਚਲੋ ਮਾੜੀ ਮੋਟੀ ਰਿਪੇਅਰ ਕਰ ਦਿੰਦਾ ਉਹ, ਜੇ ਗੈਸ ਘੱਟ ਹੈ ਗੈਸ ਪਾ ਦਿੰਦਾ। ਪਰ ਜੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜਦੋਂ ਆਪਣੀ ਗੱਡੀ ਪੂਰੀ ਫੁੱਲ ਧੁੱਪ ਦੇ ਵਿੱਚ ਖੜ੍ਹੀ ਹੈ, ਗਿਆਰਾਂ ਤੋਂ ਬਾਰਾਂ, ਇੱਕ, ਦੋ, ਤਿੰਨ ਦਾ ਜਦੋਂ ਵੀ ਹੈ ਨਾ ਜਿੰਨਾ ਵੀ ਟਾਈਮ ਹੈ, ਕਿਉਂਕਿ ਹੁਣ ਗਰਮੀ ਨਜਾਇਜ਼ ਹੀ ਹੈ, ਬਾਹਲੀ ਗਰਮੀ ਹੋਣ ਦੇ ਕਾਰਨ ਕਰਕੇ ਹੈ ਨਾ, ਅਤੇ ਤੁਹਾਨੂੰ ਇੱਕ ਅੱਜ ਇਲਾਜ ਕੱਢ ਕੇ ਦਿੱਤਾ ਆਪਾਂ ਨੇ। ਜਿਹੜਾ ਗੱਡੀ ਦਾ ਜਿੱਥੋਂ ਗੱਡੀ ਮਤਲਬ ਰੇਡੀਏਟਰ ਹੁੰਦਾ ਜਿੱਥੋਂ ਏ ਸੀ ਵਾਲਾ, ਉੱਥੋਂ ਹਵਾ ਖਿੱਚਦੀ ਹੈ ਨਾ, ਉਹਦੇ ਅੱਗੇ ਤੁਸੀਂ ਪਾਣੀ ਪਾ ਦਿਓ। ਜਿਵੇਂ ਮੈਂ ਹੁਣ ਨਾ ਇਹਦੇ ਅੱਗੇ ਪਾਣੀ ਪਾ ਰਿਹਾ। ਤੁਸੀਂ ਇਹਦੇ ਵਿੱਚ ਐਂ ਵੀ ਸੁਣਿਆ ਹੋਣਾ, ਜਿਹੜੀ ਛੂੰ ਛੂੰ ਦੀ ਆਵਾਜ਼ ਹੁੰਦੀ ਹੈ ਜਦੋਂ ਗੱਡੀ ਆਪਣੀ ਖੜ੍ਹੀ ਚੱਲਦੀ ਹੁੰਦੀ ਹੈ, ਉਹ ਪੱਖਾ ਹੁੰਦਾ ਆਟੋਮੈਟਿਕ ਹੁੰਦਾ ਉਹ ਸਵਿਫਟ ਗੱਡੀ ਦਾ, ਉਹ ਚੱਲ ਪੈਂਦਾ। ਜਿਹੜੀ ਛੂੰ ਛੂੰ ਦੀ ਆਵਾਜ਼ ਹੁੰਦੀ ਹੈ ਨਾ, ਉਹ ਜਦੋਂ ਆਪਾਂ ਨੇ ਅੱਗੇ ਉਹਦੇ ਪਾਣੀ ਪਾਤਾ, ਛੂੰ ਛੂੰ ਦੀ ਆਵਾਜ਼ ਆਪੇ ਘੱਟ ਜੂਗੀ। ਆਹ ਦੇਖੋ ਨਾ, ਮੈਂ ਸਾਰੀ ਗੱਡੀ ਦੇ ਉੱਤੇ ਹੀ ਪਾਣੀ ਤਾਂ ਪਾ ਰਿਹਾ ਕਿਉਂਕਿ ਨ ਬਾਹਲੀ ਨਜਾਇਜ਼ ਗਰਮ ਸੀਗੀ, ਉੱਤੋਂ ਧੁੱਪ ਦੇ ਵਿੱਚ ਹੀ ਖੜ੍ਹੀ ਸੀ। ਅਸੀਂ ਗੁਰੂ ਘਰ ਗਏ ਸੀਗੇ ਅਤੇ ਉੱਥੇ ਸਾਰਾ ਦਿਨ ਹੀ ਧੁੱਪ ਦੇ ਵਿੱਚ ਖੜ੍ਹੀ ਰਹੀ। ਛਾਂ ਕਈ ਵਾਰ ਆਪਾਂ ਨੂੰ ਨਹੀਂ ਵੀ ਮਿਲਦੀ ਹੁੰਦੀ ਹੈ ਨਾ, ਗੱਡੀਆਂ ਇਕੱਠ ਜ਼ਿਆਦਾ ਹੁੰਦਾ, ਦਰੱਖਤਾਂ ਥੱਲੇ ਹੋਰ ਵੀ ਬਾਈ ਲਾ ਦਿੰਦੇ ਨੇ, ਅਤੇ ਗੱਡੀ ਧੁੱਪ ਦੇ ਵਿੱਚ ਬਾਹਲੀ ਖੜ੍ਹਨ ਦੇ ਕਾਰਨ ਕਰਕੇ ਅੰਦਰ ਇਹਦੇ ਗਰਮੈਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਅਤੇ ਮੈਨੂੰ ਇਹ ਹੈ ਨਾ ਪਹਿਲਾਂ ਵੀ ਮੈਂ ਤਜਰਬਾ ਕਈ ਵਾਰ ਕੀਤਾ ਅਤੇ ਉੱਪਰ ਵੀ ਜਦੋਂ ਤੁਸੀਂ ਪਾਣੀ ਪਾ ਦੋਗੇ, ਤੁਹਾਡੀ ਗੱਡੀ ਇੱਕ ਤੋਂ ਡੇਢ ਮਿੰਟ ਦੇ ਵਿੱਚ ਵਿੱਚ ਠੰਡੀ ਹੋਣ ਲੱਗ। ਕਈ ਵਾਰ ਆਪਾਂ ਨੂੰ ਪਾਣੀ ਨਹੀਂ ਵੀ ਮਿਲਦਾ ਹਨਾ, ਜੇ ਪਾਣੀ ਨਹੀਂ ਮਿਲਦਾ, ਮੰਨ ਲਓ ਆਪਣੇ ਲਵੇ ਦੋ ਲੀਟਰ ਦੀ ਬੋਤਲ ਪਾਣੀ ਦੀ ਭਰ ਕੇ ਰੱਖਿਆ ਕਰੋ। ਜਿਹੜਾ ਰੇਡੀਏਟਰ ਹੁੰਦਾ ਜਿੱਥੋਂ ਏ ਸੀ ਦਾ ਪੱਖਾ ਲੱਗਿਆ ਹੁੰਦਾ, ਅਤੇ ਉਹ ਪੱਖੇ ਦੇ ਵਿੱਚ ਨਾ ਇੱਕ ਬੋਤਲ ਪਾਣੀ ਦੀ ਪਾ ਦਿਆ ਕਰੋ ਐਂ, ਚਾਹੇ ਉੱਪਰ ਦੀ ਆਹ ਜਾਲੀ ਵਿੱਚੋਂ ਦੀ ਪਾ ਦਿਓ, ਚਾਹੇ ਆਹ ਨਿਚਲੀ ਵਿੱਚ ਦੀ ਪਾ ਦਿਓ, ਅਤੇ ਬਸ ਉਹ ਰੇਡੀਏਟਰ ਨੂੰ ਪਾਣੀ ਮਿਲਣਾ ਚਾਹੀਦਾ। ਜਦੋਂ ਉਹਨੂੰ ਪਾਣੀ ਮਿਲ ਗਿਆ ਅਤੇ ਉਹਨੇ ਨਾ ਮਤਲਬ ਜਿਹੜੀ ਕੂਲਿੰਗ ਦੀ ਕਪੈਸਿਟੀ ਉਹਦੀ ਉਹ ਵਧ ਜਾਂਦੀ ਹੈ, ਨਹੀਂ ਉਹ ਬਹੁਤ ਜ਼ਿਆਦਾ ਗਰਮ ਹੋਇਆ ਹੁੰਦਾ, ਗੱਡੀ ਤਾਂ ਅੰਦਰੋਂ ਗਰਮ ਹੁੰਦੀ ਹੁੰਦੀ ਹੈ। ਜੇ ਕਿਤੇ ਪਾਣੀ ਖੁੱਲ੍ਹਾ ਮਿਲ ਜੇ, ਜਿਵੇਂ ਹੁਣ ਮੈਨੂੰ ਉਰੇ ਹੈ ਨਾ ਪਾਈਪ ਲੱਗਿਆ ਮਿਲ ਗਿਆ, ਅਤੇ ਮੈਂ ਸਾਰੀ ਗੱਡੀ ਨਾਲ ਦੀ ਨਾਲ ਹੈ ਨਾ ਉੱਪਰ ਇਹਦੇ ਪਾਣੀ ਪਾ ਪਾ ਕੇ ਸਾਰੀ ਛੱਤ ਠੰਡੀ ਹੋ ਗਈ ਹੈ ਨਾ। ਅਤੇ ਜਦੋਂ ਉੱਪਰੋਂ ਗੱਡੀ ਠੰਡੀ ਹੋ ਜੇ, ਜਾਂ ਮੰਨ ਲਓ ਵੀ ਜੇ ਰੇਡੀਏਟਰ ਦੇ ਮੂਹਰੋਂ ਵੀ ਇੱਥੇ ਜਿੰਨਾ ਪਾਣੀ ਪੈ ਜੇ, ਉਹ ਵੀ ਬਹੁਤ ਵਧੀਆ ਗੱਲ ਹੈ। ਨਹੀਂ ਹੈ ਨਾ ਤੁਸੀਂ ਦਸ ਤੋਂ ਪੰਦਰਾਂ ਕਿਲੋਮੀਟਰ ਵਗ ਜਾਓ ਗੱਡੀ ਦੇ, ਆਪਾਂ ਜਿਹੜੇ ਵਿੱਚ ਗੱਡੀ ਦੇ ਬੰਦੇ ਬੈਠੇ ਹੁੰਦੇ ਨੇ ਉਹ ਕਹਿੰਦੇ ਨੇ ਵੀ ਸੀਸੇ ਖੋਲ੍ਹ ਲਓ ਯਾਰ ਹੈ ਨਾ, ਵੀ ਅੰਦਰ ਬਾਹਲੀ ਜ਼ਿਆਦਾ ਗਰਮੈਸ਼ ਹੈ, ਧੁੱਪ ਦੇ ਵਿੱਚ ਨਾ ਹੀਟ ਬਾਹਲੀ ਹੋ ਜਾਂਦੀ ਹੈ ਅੰਦਰੋਂ। ਜੇ ਵਧੀਆ ਲੱਗੀ ਸ਼ੇਅਰ ਕਰਿਓ ਬਾਈ।